ਹਾਂਜੀ, ਮੇਰਾ ਨਾਮ ਪਾਇਲ ਗੋਇਲ ਹੈ। ਮੈਂ ਸਾਰਿਆਂ ਨੂੰ ਨਮਸਕਾਰ ਕਰਦੀ ਹਾਂ। ਜਿੰਨੇ ਵੀ ਇੱਥੇ ਸਾਡੇ ਆਏ ਹੋਏ ਸੱਜਣ ਫਰੈਂਡਸ ਹੈਗੇ ਨੇ ਜੋ ਵੀ, ਉਹਨਾਂ ਦਾ ਸਾਰਿਆਂ ਦਾ ਇੱਥੇ ਸਵਾਗਤ ਹੈ। ਇੱਥੇ ਆ ਕੇ ਅੱਜ ਸਾਰਿਆਂ ਨੇ ਬਹੁਤ ਰੌਣਕਾਂ ਲਗਾਈਆਂ। ਸਭ ਨੇ ਇੱਥੇ ਆ ਕੇ ਆਪਣਾ ਤੀਆਂ ਦਾ ਫੰਕਸ਼ਨ ਇੰਜੋਏ ਕੀਤਾ। ਇਹ ਫੰਕਸ਼ਨ ਇੱਕ ਐਨ ਜੀ ਓ ਦਾ ਫੰਕਸ਼ਨ ਹੈ, ਜਿਹਦੇ ਵਿੱਚ ਸਭ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਸਭ ਨੇ ਇੱਥੇ ਲੜਕੀਆਂ ਜੋ ਵੀ ਆਉਂਦੀਆਂ, ਉਹ ਕੁਛ ਨਾ ਕੁਛ ਸਿੱਖ ਕੇ ਜਾਂਦੀਆਂ। ਉਹਨਾਂ ਦੇ ਨਾਲ ਸਮਾਜ ਨੂੰ ਇੱਕ ਸੁਨੇਹਾ ਜਾਂਦਾ ਕਿ ਉਹ ਲੜਕੀਆਂ ਆਪਣੇ ਪੈਰਾਂ 'ਤੇ ਇੱਥੋਂ ਸਟੈਂਡ ਹੋ ਕੇ ਜਾਂਦੀਆਂ। ਬਸ।
ਕਿੱਦਾਂ ਲੱਗ ਰਿਹਾ ਬੱਚਿਆਂ ਦੇ ਨਾਲ ਪਹੁੰਚੇ ਹੋ ਅੱਜ, ਬੱਚੇ ਡਾਂਸ ਕਰ ਰਹੇ ਨੇ?
ਹਾਂਜੀ, ਇੱਥੇ ਬੱਚਿਆਂ ਨੇ ਬਹੁਤ ਅੱਛਾ ਇੰਜੋਏ ਕੀਤਾ, ਬੱਚਿਆਂ ਨੇ ਡਾਂਸ ਕੀਤਾ, ਗਿੱਧਾ ਪਾਇਆ, ਪੰਜਾਬੀ ਕਲਚਰ ਆਪਣਾ ਜੋ ਵੀ ਹੈ ਉਸਨੂੰ ਸੈਲੀਬ੍ਰੇਟ ਕੀਤਾ। ਤੀਆਂ ਦਾ ਫੰਕਸ਼ਨ ਆਪਣੇ ਜਿਹੜਾ ਪੰਜਾਬੀ ਸੱਭਿਆਚਾਰ ਹੈ ਉਸਨੂੰ ਪ੍ਰਮੋਟ ਕਰਦਾ। ਇਸ ਦੇ ਨਾਲ ਆਪਣਾ ਜਿਹੜਾ ਸੱਭਿਆਚਾਰ ਹੈ ਉਹ ਜੀਵਿਤ ਰਹਿੰਦਾ। ਇਹ ਸਮੇਂ ਦੀ ਮੰਗ ਵੀ ਹੈ ਵੀ ਜੋ ਆਪਣੀ ਪੁਰਾਣੀ ਸੰਸਕ੍ਰਿਤੀ ਹੈ, ਜੋ ਵੀ ਆਪਣੀਆਂ ਪੁਰਾਣੀਆਂ ਗੀਤ, ਲੋਕ ਗੀਤ ਜੋ ਵੀ ਹੈ, ਉਹ ਇੱਥੇ ਤੀਆਂ ਦੇ ਫੰਕਸ਼ਨ 'ਤੇ ਆ ਕੇ ਸਾਰੇ ਇੱਕ ਨਵੇਂ ਤਰੀਕੇ ਨਾਲ ਸਭ ਕੁਛ ਸਭ ਨੂੰ ਪੁਨਰ ਯਾਦ ਆ ਜਾਂਦਾ ਸਭ। ਇੱਥੇ ਆ ਕੇ ਸਾਰੇ ਖੂਬ ਇੰਜੋਏ ਕਰਦੇ ਨੇ ਅਤੇ ਇਹੀ ਕਹਿਣਾ ਚਾਹਾਂਗੀ ਜੀ।
ਕੀ ਕਹਿਣਾ ਚਾਹੋਗੇ, ਐਨਜੀਓ ਜਿਹੜਾ ਕੰਮ ਕਰੇ ਵਧੀਆ ਕਰ ਰਹੀ ਹੈ?
ਹਾਂਜੀ, ਜਿਹੜਾ ਇਹ ਐਨ ਜੀ ਓ ਕੰਮ ਕਰ ਰਹੀ ਹੈ, ਉਹ ਇੱਕ ਬਹੁਤ ਹੀ ਵੱਡਾ ਉਪਰਾਲਾ ਹੈ। ਇਹ ਫਾਊਂਡੇਸ਼ਨ, ਸ਼ੈਲੇਸ਼ ਫਾਊਂਡੇਸ਼ਨ, ਇਹ ਸਾਡੇ ਸ਼ੈਲਜਾ, ਇਹ ਮੇਰੇ ਫਰੈਂਡ ਨੇ, ਇਹ ਚਲਾ ਰਹੇ ਨੇ। ਇਹਨਾਂ ਦੇ ਬਹੁਤ ਐਫਰਟਸ ਨੇ ਇਸ ਐਨ ਜੀ ਓ ਨੂੰ ਚਲਾਉਣ ਵਿੱਚ। ਇਹਨਾਂ ਨੂੰ ਬਹੁਤ ਸਾਰੇ ਹੈਲਥ ਇਸ਼ੂਜ ਵੀ ਰਹਿੰਦੇ ਨੇ, ਫਿਰ ਵੀ ਇਹ ਪਿੱਛੇ ਨਹੀਂ ਹਟਦੇ, ਲੱਗੇ ਹੋਏ ਨੇ ਪੂਰੇ ਜ਼ੋਰ ਸ਼ੋਰ ਨਾਲ ਇਹ ਐਨ ਜੀ ਓ ਨੂੰ ਚਲਾ ਰਹੇ ਨੇ, ਕੁੜੀਆਂ ਨੂੰ ਸਿਖਲਾਈ ਦੇ ਰਹੇ ਨੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। मेरा नाम मोनिका गर्ग है। मैं Universal Convent of Group School की ऑनर हूँ। आज मैं यहाँ पे शैलेश फाउंडेशन के तीज फंक्शन में आई हूँ, जो हमारे शैलजा दीदी चला रहे हैं। मतलब या ये बहुत ही अच्छा काम कर रहे हैं, जो हर कोई नहीं कर सकता। देखो, तीज लुधियाना में इतनी तीज सेलिब्रेशंस हुई हैं। आप भी देखते हैं कि हर डेली हम किसी क्लब में जाते हैं, किसी रेस्टोरेंट में जाते हैं, तो दो दो तीन तीन तीज के फंक्शंस डेली हो रहे हैं। लेकिन जो इनकी जो तीज है वो बिल्कुल डिफरेंट है, क्योंकि ये एक लड़कियों को आगे लेकर आने का उपराला कर रहे हैं और हैट्स ऑफ टू हर कि वो खुद से जो भी कर रहे हैं, खुद से सब कुछ अपने आप से कर रहे हैं, इतनी मेहनत कर रहे हैं। अकेले ही इतनी लड़कियों को सिलाई सेंटर इन्होंने खोला है उनके लिए, उन्होंने ब्यूटिशियन का कोर्स करवा रहे हैं, नेल आर्ट का कोर्स करवा रहे हैं, जो उन अपना खुद से सब कुछ कर रहे हैं। सो मैं उम्मीद करती हूँ कि ये वीडियो देखकर और भी जो है फंड्स वगैरह शैलेश फाउंडेशन के लिए आगे आएंगे। जो हम तीज और सेलिब्रेशन पे हम अपना खर्चा करते हैं थोड़ा थोड़ा, अगर हम ऐसे फाउंडेशंस को चलाने में मदद करें तो हमारी कई हज़ारों बेटियां जो हैं वो अपने पैरों पे खड़ी हो जाएं। तो ये मेरी सबके सबके सामने हार्दिक रिक्वेस्ट है कि सब आगे आएँ और इसमें अपना अपना योगदान ज़रूर दें। कहते हैं कि ਧੀਆਂ ਬਿਨਾਂ ਤੀਆਂ ਨਹੀਂ। ਜੇ ਅਸੀਂ ਧੀਆਂ ਨਾਲ ਖੜਾਂਗੇ ਤਾਂ ਹੀ ਅੱਗੇ ਤੀਆਂ ਮਨਾਵਾਂਗੇ। So thank you everyone.
ਹਾਂ ਮੈਡਮ ਜੀ, ਅਮ, ਚਲੋ ਮੈਡਮ, ਕੀ ਨਾਮ ਹੈ? ਉਹ ਸਾਹਮਣੇ ਦੇਖੋ ਮੈਡਮ।
ਅੱਛਾ ਜੀ।
ਹਾਂਜੀ।
ਨਮਸਤੇ, ਮੇਰਾ ਨਾਮ ਸ਼ੈਲਜਾ ਸ਼ਰਮਾ, ਮੈਂ ਸ਼ੈਲਜਾ ਉਮੇਸ਼ ਵੈਲਫੇਅਰ ਫਾਊਂਡੇਸ਼ਨ ਔਰ ਸ਼ੈਲੇਸ਼ ਬਿਊਟੀ ਐਂਡ ਸਵਿੰਗ ਸੈਂਟਰ the founder ਤੇ ਪ੍ਰੈਜ਼ੀਡੈਂਟ ਹਾਂ।
ਅੱਜ ਦਾ ਫੰਕਸ਼ਨ ਬਾਰੇ ਕੀ ਕਹਿਣਾ ਜੀ?
ਹਾਂਜੀ, ਆ ਸਾਡੇ ਫੰਕਸ਼ਨ ਆ ਸਾਡੇ ਇੱਥੇ ਫਾਊਂਡੇਸ਼ਨ ਦੇ ਵਿੱਚ, ਅਸੀਂ ਸੈਂਟਰ ਦੇ ਵਿੱਚ ਤੀਜ ਦਾ ਰੰਗਾ ਰੰਗ ਪ੍ਰੋਗਰਾਮ ਮਨਾਇਆ, ਜਿਹਦੇ ਵਿੱਚ ਸਾਡੇ ਸੈਂਟਰ ਦੀਆਂ ਕੁੜੀਆਂ ਨੇ ਰੰਗ ਵੱਧ ਚੜ੍ਹ ਕੇ ਹਿੱਸਾ ਲਿੱਤਾ, ਗਿੱਧਾ ਪਾਇਆ, ਸੋਲੋ ਡਾਂਸਿਸ ਕੀਤੇ, ਕਿਉਂਕਿ ਮੈਂ ਆਰਟ, ਕਲਚਰ ਅਤੇ ਹੈਰੀਟੇਜ ਨੂੰ ਵੀ ਪੜ੍ਹਾਈ ਦੇ ਨਾਲ ਨਾਲ ਬਹੁਤ, ਕੀ ਕਹਿੰਦੇ ਨੇ, ਅੱਗੇ ਵਧਾਵਾ ਦਿੰਦੀ ਹਾਂ। ਇਸ ਲਈ ਕੁੜੀਆਂ ਨੂੰ ਅਸੀਂ ਸਾਰਾ ਕੁਛ ਹੀ ਸਿਖਾ ਰਹੇ ਹਾਂ, ਗਰੂਮ ਵੀ ਕਰ ਰਹੇ ਹਾਂ। ਮੇਰੇ ਕੋਲ ਕੁੜੀਆਂ ਪੜ੍ਹ ਕੇ ਇੱਥੇ ਬਿਊਟੀ ਪਾਰਲਰਸ ਅਤੇ ਸਵਿੰਗ ਦੋਨਾਂ ਦਾ ਕੰਮ ਸਿੱਖ ਰਹੀਆਂ ਨੇ, ਜਿਹਦੇ ਵਿੱਚ ਅਸੀਂ ਹੁਣ ਐਡਵਾਂਸ ਕੋਰਸਿਸ ਸ਼ੁਰੂ ਕਰ ਦਿੱਤੇ ਨੇ, ਜਿਵੇਂ ਮਹਿੰਦੀ ਹੋ ਗਈ, ਨੇਲ ਆਰਟਸ ਹੋ ਗਏ, ਬ੍ਰਾਈਡਲ ਮੇਕਅਪਸ ਹੋ ਗਏ, ਐਚ ਡੀ ਮੇਕਅਪਸ ਹੋ ਗਏ, ਸਾਰਾ ਕੁਛ ਸਿਖਾ ਰਹੇ ਹਾਂ ਜੀ ਅਸੀਂ ਇੱਥੇ।
ਕਿੱਦਾਂ ਦਾ ਰਿਹਾ ਅੱਜ ਦਾ ਫੰਕਸ਼ਨ?
ਹਾਂਜੀ।
ਅੱਜ ਦਾ ਫੰਕਸ਼ਨ ਕਿੱਦਾਂ ਦਾ ਰਿਹਾ?
ਸਾਡਾ ਅੱਜ ਦਾ ਫੰਕਸ਼ਨ ਬਹੁਤ ਵਧੀਆ ਰਿਹਾ। ਮੈਂ ਸਭ ਦੀ ਸ਼ੁਕਰਗੁਜ਼ਾਰ ਹਾਂ, ਸਾਡੇ ਸਰਪੰਚ ਬੁਲਾਰਾ ਜੀ, ਸਾਡੇ ਜੂਰੀ ਮੈਂਬਰਸ, ਮੇਰੀਆਂ ਸਾਰੀਆਂ ਫਰੈਂਡਸ ਮੋਨਿਕਾ, ਪਾਇਲ, ਸਭ ਦੀ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਜੋ ਇੱਥੇ ਆਪਣਾ ਕੀਮਤੀ ਵਕਤ ਕੱਢ ਕੇ ਆਏ ਅਤੇ ਸਾਡੇ ਨਾਲ ਮੋਢੇ 'ਤੇ ਮੋਢਾ ਮਿਲਾ ਕੇ ਖੜ੍ਹੇ ਨੇ। ਦੂਜਾ ਮੇਰੀ ਟੀਮ, ਮੇਰੇ ਸਟਾਫ, ਉਹਨਾਂ ਸਭ ਨੇ ਮੈਨੂੰ ਬਹੁਤ ਸਪੋਰਟ ਕੀਤਾ। ਮੈਂ ਉਹਨਾਂ ਦੀ ਵੀ ਸ਼ੁਕਰਗੁਜ਼ਾਰ ਹਾਂ ਜੋ ਅਸੀਂ ਅੱਜ ਇੱਕ ਵਧੀਆ ਪ੍ਰੋਗਰਾਮ ਪੇਸ਼ ਕਰ ਸਕੇ।
ਪਿੰਡ ਦੇ ਕਿਹੜਾ ਪ੍ਰੋਗਰਾਮ ਹੋਇਆ?
ਮੈਂ ਜਸਵੀਰ ਕੌਰ, ਸਰਪੰਚ ਪਿੰਡ ਬੁਲਾਰਾ ਤੋਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਸੀ, ਕਿਉਂਕਿ ਤੀਆਂ ਦਾ ਜਿਹੜਾ ਤਿਉਹਾਰ ਆ, ਹੁਣ ਆਪਾਂ ਪਿੱਛੇ ਛੱਡਦੇ ਜਾ ਰਹੇ ਹਾਂ। ਇਸ ਕਰਕੇ ਗਿੱਧਾ, ਭੰਗੜਾ ਜੋ ਵੀ ਆ, ਬੱਚੇ ਸਾਰੇ ਭੁੱਲ ਚੁੱਕੇ ਨੇ। ਇਹਦੀ ਜ਼ਰੂਰਤ ਆ ਹੁਣ ਸਾਨੂੰ ਦੁਬਾਰਾ ਸ਼ੁਰੂ ਕਰਨ ਦੀ। ਬੱਚਿਆਂ ਦਾ ਮਨੋਰੰਜਨ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਮੈਡਮ ਨੇ ਉਹਨਾਂ ਨੂੰ ਗਿੱਧਾ ਵੀ ਹੋਇਆ, ਡਾਂਸ ਵੀ ਹੋਇਆ, ਸਾਰਾ ਕੁਛ ਹੋਇਆ ਅਤੇ ਇਹ ਸਿਲਾਈ ਕਢਾਈ ਦੇ ਵਿੱਚ ਉਹਨਾਂ ਨੂੰ ਅੱਗੇ ਲੈ ਕੇ ਆ ਰਹੇ ਆ ਬੱਚੀਆਂ, ਜੋ ਕਿ ਆਪਣੀਆਂ ਬੱਚੀਆਂ ਘਰਾਂ 'ਚ ਬੈਠ ਕੇ ਘਰ ਦੇ ਕੰਮ ਤੱਕ ਸੀਮਤ ਸੀਗੀਆਂ ਅਤੇ ਇਹ ਹੁਣ ਉਹਨਾਂ ਨੂੰ ਸਿਲਾਈ ਦਾ, ਕਢਾਈ ਦਾ ਕੰਮ ਸਿੱਖ ਕੇ ਉਹ ਆਪਣੇ ਪੈਰਾਂ 'ਤੇ ਖੜ੍ਹੀਆਂ ਹੋਣਗੀਆਂ। ਇਸ ਲਈ ਅਸੀਂ ਮੈਡਮ ਦਾ ਤਹਿ ਦਿਲੋਂ ਧੰਨਵਾਦ।
ਹਾਂਜੀ, ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਆਰਤੀ ਹੈ। ਮੈਂ ਸ਼ੈਲਜਾ Shailesh beauty and sewing centre 'ਚ makeup artist as a trainer ਹਾਂ ਅਤੇ ਇੱਥੇ ਮੈਂ ਬੱਚਿਆਂ ਨੂੰ ਪਾਰਲਰ ਦਾ ਕੋਰਸ ਕਰਾਉਂਦੀ ਹਾਂ। ਇੱਥੇ ਸ਼ੈਲਜਾ ਮੈਮ ਨੇ ਹਰ ਇੱਕ ਬੱਚਿਆਂ ਨੂੰ ਸਿਲਾਈ, ਕਢਾਈ, ਬਿਊਟੀ ਪਾਰਲਰ ਅਤੇ ਨੇਲ ਆਰਟ ਅਤੇ ਮਹਿੰਦੀ ਦਾ ਕੋਰਸ ਕਰਵਾ ਰਹੇ ਆ। ਅੱਜ ਮੈਮ ਨੇ ਮ ਤੀਆਂ ਦਾ ਤਿਉਹਾਰ ਇੱਥੇ ਮਨਾਇਆ, ਬਹੁਤ ਵਧੀਆ ਤਰੀਕੇ ਨਾਲ ਮਨਾਇਆ। ਜਿਵੇਂ ਕਈ ਕੁੜੀਆਂ ਨੂੰ ਅਸੀਂ ਜਿਵੇਂ ਕਈ ਕੁੜੀਆਂ ਨੂੰ ਪਤਾ ਨਹੀਂ ਤੀਆਂ ਦਾ ਤਿਉਹਾਰ ਕੀ ਹੋ ਹੁੰਦਾ, ਅਤੇ ਉਸੇ ਕਰਕੇ ਮੈਡਮ ਨੇ ਤੀਆਂ ਦਾ ਤਿਉਹਾਰ ਮਨਾਇਆ ਤਾਂ ਕਿ ਉਹਨਾਂ ਨੂੰ ਆਪਣੇ ਪੰਜਾਬੀ ਕਲਚਰ ਬਾਰੇ ਪਤਾ ਲੱਗੇ ਕਿ ਸਾਡੇ ਪੰਜਾਬੀ ਪੁਰਾਣੇ ਕਲਚਰ ਵਿੱਚ ਕੀ ਹੁੰਦਾ ਸੀ। ਸੋ ਮੈਮ ਨੂੰ ਤੀਆਂ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਅਤੇ ਜੋ ਮੈਮ ਨੇ ਤੀਆਂ ਦਾ ਤਿਉਹਾਰ ਬਹੁਤ ਵਧੀਆ ਮਨਾਇਆ। Thank you.